Vasda Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਸਵਾਗਤ ਹੈ। ਮੈਂ ਲਗਨ ਸੇਠ ਹਾਜ਼ਰ ਹਾਂ ਇੱਕ ਨਵੀਂ ਚਰਚਾ ਲੈ ਕੇ। ਮੇਰੇ ਨਾਲ ਜੁੜੇ ਰਹਿਣਗੇ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ। ਸਰ, ਬਹੁਤ ਸਵਾਗਤ ਹੈ Vasda Punjab ਤੇ ਤੁਹਾਡਾ।
ਧੰਨਵਾਦ ਲਗਨ ਜੀ, ਮੇਰੇ ਵੱਲੋਂ ਦਰਸ਼ਕਾਂ ਨੂੰ ਵੀ ਸਤਿ ਸ੍ਰੀ ਅਕਾਲ।
ਜੋਗਿੰਦਰ ਜੀ, ਅੱਜ ਦੀ ਗੱਲਬਾਤ ਦੀ ਸ਼ੁਰੂਆਤ ਕਰੀਏ ਤਾਂ ਪੰਜਾਬ ਵਿੱਚ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਤੋਂ ਪਹਿਲਾਂ ਹੀ ਆਪਾਂ ਕਹੀਏ ਰੌਲੇ ਰੱਪੇ ਪੈਣੇ ਸ਼ੁਰੂ ਹੋ ਚੁੱਕੇ ਨੇ ਔਰ ਜਿਹੜਾ ਮਾਹੌਲ ਹੈ ਉਹ ਕਾਫੀ ਜ਼ਿਆਦਾ ਕਹੀਏ ਭਖਦਾ ਹੁਣ ਨਜ਼ਰ ਆ ਰਿਹਾ ਔਰ ਕਈ ਥਾਵਾਂ ਤੇ ਵਿਰੋਧੀ ਉਮੀਦਵਾਰਾਂ ਦੇ ਨਾਮਜ਼ਦਗੀ ਪੱਤਰ ਦਾਖਲ ਨਾ ਕਰਨ ਜਾਂ ਫਿਰ ਐਨਓਸੀ ਨਾ ਜਾਰੀ ਕਰਨ ਦੀਆਂ ਖਬਰਾਂ ਵੀ ਸਾਹਮਣੇ ਆ ਰਹੀਆਂ ਨੇ।
ਦੇਖੋ ਲਗਨ, ਇਹ ਸਾਰਾ ਕੁਝ ਜਿਸ ਤਰ੍ਹਾਂ ਸੱਤਾਧਾਰੀ ਧਿਰ ਵੱਲੋਂ ਕੀਤਾ ਜਾ ਰਿਹਾ, ਉਹਦੇ ਕਰਕੇ ਹੀ ਰੌਲਾ ਰੱਪਾ ਪੰਜਾਬ 'ਚ ਸਾਰੇ ਬਹੁਤ ਥਾਵਾਂ ਤੇ ਹੀ ਇਹ ਰੌਲਾ ਰੱਪਾ ਕੱਲ੍ਹ ਪਿਆ। ਔਰ ਇਹ ਜੇ ਦੇਖੀਏ ਤਾਂ ਸੱਤਾਧਾਰੀ ਧਿਰ ਪਹਿਲਾਂ ਹੀ ਕਹਿ ਲਓ ਇਹਨਾਂ ਚੋਣਾਂ ਨੂੰ ਪਹਿਲਾਂ ਤਾਂ ਲਟਕਾ ਕੇ, ਸਮੇਂ ਸਿਰ ਨਾ ਕਰਵਾ ਕੇ, ਫਿਰ ਕੋਰਟ ਦੇ ਹੁਕਮਾਂ ਦੇ ਬਾਵਜੂਦ ਵੀ ਟਾਲ ਮਟੋਲ ਕਰਕੇ, ਜਿਸ ਤਰ੍ਹਾਂ ਦਾ ਸਰਕਾਰ ਦਾ ਇਹਨਾਂ ਚੋਣਾਂ ਪ੍ਰਤੀ ਰੁਝਾਨ ਸੀ ਜਾਂ ਰੁਖ ਸੀ, ਇਹਦੇ ਨਾਲ ਹੀ ਜੇ ਆਪਾਂ ਕਹਿ ਲਈਏ ਨਗਰ ਕੌਂਸਲ ਚੋਣਾਂ ਲਈ ਵੀ, ਜ਼ਿਲ੍ਹਾ ਪ੍ਰੀਸ਼ਦ ਚੋਣਾਂ ਲਈ ਵੀ ਸਰਕਾਰ ਦਾ ਰੁਝਾਨ ਜਿਹੜਾ ਉਹ ਮੱਠਾ ਹੀ ਰਿਹਾ। ਤੇ ਹੁਣ ਸਰਕਾਰ ਵੱਲੋਂ ਤੁਹਾਨੂੰ ਪਤਾ ਪਹਿਲਾਂ ਇਹ ਦੋ ਵਾਰ ਲਟਕਾਈਆਂ ਗਈਆਂ ਚੋਣਾਂ ਕੋਰਟ ਦੇ ਹੁਕਮਾਂ ਤੋਂ ਬਾਅਦ ਵੀ। ਹੁਣ ਜੇ ਕਰਵਾ ਵੀ ਰਹੀ ਹੈ ਸਰਕਾਰ ਤਾਂ ਉਹ 'ਚ ਵਿਰੋਧੀ ਧਿਰਾਂ ਨੂੰ ਮਤਲਬ ਉਹਨਾਂ ਦੇ ਉਮੀਦਵਾਰਾਂ ਦੇ ਨਾਮਜ਼ਦਗੀਆਂ ਨਾ ਲੈ ਕੇ ਜਾਂ ਉਹਨਾਂ ਨੂੰ ਐਨਓਸੀ ਨਾ ਜਾਰੀ ਕਰਕੇ ਜਾਂ ਕਈ ਤਰ੍ਹਾਂ ਦੀਆਂ ਜਿਵੇਂ ਕਹਿ ਲਓ ਅੜਿੱਕੇ ਡਾਹ ਕੇ ਜਾਂ ਸਰਕਾਰੀ ਤੰਤਰ ਨੂੰ ਵਰਤ ਕੇ, ਜਿਸ ਤਰ੍ਹਾਂ ਸਰਕਾਰ ਕਹਿ ਲਓ ਇੱਕ ਤਰ੍ਹਾਂ ਨਾਲ ਮੈਦਾਨ ਚੋਂ ਭੱਜਣ ਵਾਲੀ ਗੱਲ ਹੋ ਜਾਂਦੀ ਹੁੰਦੀ ਹੈ ਇਹ। ਭਾਵੇਂ ਇਹ ਚੋਣਾਂ ਸਰਕਾਰ ਦੇ ਖਾਤੇ ਦੀਆਂ ਹੀ ਹੁੰਦੀਆਂ ਨੇ, ਬਹੁਤੇ ਉਮੀਦਵਾਰ ਇਹ 'ਚ ਸਰਕਾਰਾਂ ਦੇ ਹੀ ਜਿੱਤਦੇ ਹੁੰਦੇ ਆ, ਪਰ ਉਹਦੇ ਬਾਵਜੂਦ ਵੀ ਜੇ ਸਰਕਾਰ ਨੇ ਕੰਮ ਕੀਤੇ ਆ, ਪੇਂਡੂ ਲੋਕਾਂ 'ਚ ਸਰਕਾਰ ਵਿਚਰੀ ਆ, ਜਾਂ ਜਿਸ ਤਰ੍ਹਾਂ ਕਹਿ ਰਹੇ ਸੀ ਪਿੰਡਾਂ ਦੀਆਂ ਸੱਥਾਂ ਤੋਂ ਸਾਡੀ ਸਰਕਾਰ ਚੱਲੂਗੀ, ਜੇ ਸਰਕਾਰ ਚੱਲੀ ਹੈ ਤਾਂ ਸਰਕਾਰ ਨੂੰ ਮੈਦਾਨ 'ਚ ਆਉਣਾ ਚਾਹੀਦਾ।
ਵਾਕਈ।
ਇਸ ਤਰ੍ਹਾਂ ਵਿਰੋਧੀ ਧਿਰਾਂ ਨੂੰ ਜਾਂ ਉਹਨਾਂ ਦੇ ਨਾਮਜ਼ਦਗੀਆਂ ਨਾ ਫੜ ਕੇ ਜਾਂ ਉਹਨਾਂ ਨੂੰ ਐਨਓਸੀਆਂ ਜਾਰੀ ਨਾ ਕਰਕੇ ਜਾਂ ਖੱਜਲ ਖਰਾਬ ਕਰਕੇ ਜਾਂ ਸਰਕਾਰੀ ਤੰਤਰ ਨੂੰ ਵਰਤ ਕੇ, ਇਹ ਮੰਦਭਾਗੀ ਹੈ, ਲੋਕਤੰਤਰ ਦਾ ਘਾਣ ਹੈ ਇਹ। ਔਰ ਜਿਸ ਤਰ੍ਹਾਂ ਭਾਵੇਂ ਇਹ ਸਾਰੀਆਂ ਹੀ ਪਾਰਟੀਆਂ ਕਰਦੀਆਂ ਰਹੀਆਂ ਨੇ, ਦੂਜੀਆਂ ਧਿਰਾਂ ਵੀ ਜਦੋਂ ਸੱਤਾ 'ਚ ਹੁੰਦੀਆਂ ਸੀ ਉਹ ਵੀ ਕਰਦੀਆਂ ਰਹੀਆਂ ਨੇ, ਪਰ ਇਹ ਬਦਲ ਵਾਲੀ ਸਰਕਾਰ ਹੈ, ਇਹ ਤੋਂ ਇਦਾਂ ਦੀ ਉਮੀਦ ਨਹੀਂ ਚਾਹੀਦੀ।
ਔਰ ਜੇ ਜਿਸ ਤਰ੍ਹਾਂ ਹੁਣ ਜਿਹੜੇ ਵੀ ਉਮੀਦਵਾਰ ਜਿੱਥੇ ਜਿੱਥੇ ਵੀ ਹੈਗੇ ਨੇ, ਭਾਵੇਂ ਚੋਣ ਕਮਿਸ਼ਨ ਨੇ ਵੀ ਦਖਲ ਦੇ ਦਿੱਤਾ ਹੁਣ ਤਾਂ, ਔਰ ਉਹਨਾਂ ਨੇ ਇਹ ਵੀ ਕਹਿ ਤਾ ਵੀ ਜੇ ਨਹੀਂ ਵੀ ਮਤਲਬ ਉਹ ਮਿਲਦੀ NOC, ਤਾਂ ਤੁਸੀਂ ਇੱਕ ਨਿੱਜੀ ਐਫੀਡੇਵਿਟ ਦੇ ਸਹਾਰੇ ਵੀ ਆਪਣੀ ਨਾਮਜ਼ਦਗੀ ਦਾਖਲ ਕਰ ਸਕਦੇ ਹੋ, ਹਨਾ? ਤੇ ਪਰ ਇਹ ਸਰਕਾਰ ਨੂੰ, ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਔਰ ਹੇਠਲਾ ਜਿਹੜਾ ਚੋਣ ਅਮਲਾ ਉਹਨੂੰ ਵੀ ਇਹਦਾ ਨੋਟਿਸ ਲੈਣਾ ਚਾਹੀਦਾ, ਜਾਂ ਜਿਹੜੇ ਅਧਿਕਾਰੀ ਨੇ ਚੋਣ ਅਮਲੇ ਦੇ, ਵੀ ਥੱਲੜੇ ਪੱਧਰ ਤੇ ਕੀ ਹੋ ਰਿਹਾ, ਕਿਉਂ ਖੱਜਲ ਖਰਾਬੀ ਹੋ ਰਹੀ ਹੈ। ਹਰ ਬੰਦੇ ਦਾ ਚੋਣ ਲੜਨ ਦਾ ਅਧਿਕਾਰ ਹੈ। ਜਦੋਂ ਡੈਮੋਕ੍ਰੇਸੀ 'ਚ ਹਰ ਨਾਗਰਿਕ ਨੂੰ ਚੋਣ ਲੜਨ ਦਾ ਅਧਿਕਾਰ ਹੈ। ਔਰ ਜੇ ਉਹ ਮੈਦਾਨ 'ਚ ਆਉਂਦਾ, ਕਿਸੇ ਧਿਰ ਵੱਲੋਂ ਆਉਂਦਾ, ਤਾਂ ਉਹਨੂੰ ਇਜਾਜ਼ਤ ਹੋਣੀ ਚਾਹੀਦੀ ਹੈ। ਜੇ ਕੋਈ ਉਹਦੇ ਪੇਪਰਾਂ 'ਚ ਕੋਈ ਕਮੀ ਵੀ ਹੈ, ਉਹ ਦੂਰ ਕਰ ਦੇਣੀ ਚਾਹੀਦੀ ਹੈ। ਇਹ ਇਸ ਤਰ੍ਹਾਂ ਦੀ ਧੱਕੇਸ਼ਾਹੀ ਜਿਹੜੀ ਮੰਦਭਾਗੀ ਆ, ਪਰ ਮੈਨੂੰ ਲੱਗਦਾ ਵੀ ਵਿਰੋਧੀ ਧਿਰਾਂ ਦੇ ਸਰਗਰਮ ਹੋਣ ਨਾਲ ਇਹਦਾ ਨੋਟਿਸ ਲੈ ਲਿਆ ਚੋਣ ਕਮਿਸ਼ਨ ਨੇ ਵੀ।
ਜੋਗਿੰਦਰ ਜੀ, ਜਿਸ ਤਰ੍ਹਾਂ ਤੁਸੀਂ ਧੜੇਬੰਦੀ ਜਾਂ ਫਿਰ ਆਪਸੀ ਜਿਹੜਾ ਮਾਹੌਲ ਜਾਂ ਗਰਾਊਂਡ ਲੈਵਲ ਤੇ ਜੋ ਰੌਲਾ ਰੱਪਾ ਚੱਲ ਰਿਹਾ ਵਾ ਉਹਦਾ ਜ਼ਿਕਰ ਕੀਤਾ, ਇਹਦੇ ਨਾਲ ਪਿੰਡਾਂ ਦੇ ਵਿੱਚ ਵੀ ਤਾਂ ਧੜੇਬੰਦੀ ਬਣੂਗੀ ਫਿਰ?
ਦੇਖੋ ਲਗਨ, ਜਿਹੜੀਆਂ ਸੱਤਾ 'ਚ ਬੈਠੀ ਧਿਰ ਆ ਜਾਂ ਵਿਰੋਧੀ ਧਿਰ ਦੀ ਜਿਹੜੀ ਲੀਡਰਸ਼ਿਪ ਹੈ ਨਾ, ਇਹ ਵੀ ਇੱਕ ਤਰਾਸਦੀ ਹੈ। ਉਹ ਚਾਹੁੰਦੇ ਆ ਕਿ ਪਿੰਡਾਂ 'ਚ ਦਫਾੜਤਾ ਹੋਵੇ। ਜੇ ਇੱਕ ਧੜਾ ਸੱਤਾਧਾਰੀ ਧਿਰ ਨਾਲ ਖੜਾ ਹੈ, ਜੇ ਉਹਦੇ ਵਿਰੋਧ 'ਚ ਕੋਈ ਧੜਾ ਖੜਾ ਹੋਊ, ਉਹ ਦੂਜੀ ਧਿਰ ਨਾਲ ਖੜੂਗਾ।
ਜੀ।
ਉਹ ਐਕਚੁਅਲੀ ਉਹਨਾਂ ਦਾ ਜਿਹੜੀ ਲੀਡਰ ਨੇ ਨਾ ਪੰਜਾਬ ਦੇ, ਉਹ ਪਿੰਡਾਂ ਦੇ ਲੋਕਾਂ ਨੂੰ ਸਿਰ ਨਹੀਂ ਜੋੜਨ ਦੇਣਾ ਚਾਹੁੰਦੇ। ਉਹ ਤਾਂ ਚਾਹੁੰਦੇ ਆ ਧੜੇਬੰਦੀ ਹੋਵੇ। ਔਰ ਜੇ ਧੜੇਬੰਦੀ ਹੋਊ ਤਾਂ ਇੱਕ ਤਾਂ ਇੱਕ ਦੋ, ਈਵਨ ਦੋ, ਤਿੰਨ, ਚਾਰ, ਹੁਣ ਤਾਂ ਵੋਟਾਂ ਦੇ ਕਾਰਨ ਬਹੁਤ ਧੜੇਬੰਦੀਆਂ ਨੇ ਪਿੰਡਾਂ 'ਚ। ਔਰ ਭਾਵੇਂ ਲੀਡਰ ਤਾਂ ਇੱਕ ਹੋ ਜਾਂਦੇ ਆ, ਬਹੁਤੇ ਥਾਵਾਂ ਤੇ ਤੁਸੀਂ ਦੇਖਿਓ ਵੀ ਲੀਡਰ ਉੱਤੇ ਇੱਕ ਦੂਜੇ ਦੇ ਖਿਲਾਫ ਬੋਲਦੇ ਵੀ ਆ, ਇੱਕ ਦੂਜੇ ਦੇ ਖਿਲਾਫ ਗਾਲੀ ਗਲੋਚ ਤੱਕ ਵੀ ਪਹੁੰਚ ਜਾਂਦੇ, ਬਾਅਦ ਚ ਜੱਫੀਆਂ ਵੀ ਪਾ ਲੈਂਦੇ। ਪਰ ਜਿਹੜੀ ਪਿੰਡਾਂ 'ਚ ਲਕੀਰ ਖਿੱਚ ਦਿੰਦੇ ਆ ਨਾ, ਪਿੰਡਾਂ 'ਚ ਧੜੇਬੰਦੀ ਪੈਦਾ ਹੋ ਜਾਂਦੀ ਆ, ਉਹ ਕਈ ਕਈ ਪੀੜ੍ਹੀਆਂ ਤੱਕ ਚਲੀ ਜਾਂਦੀ ਹੈ। ਔਰ ਇਹ ਚਾਹੁੰਦੇ ਵੀ ਆ ਲੀਡਰ ਵੀ ਪਿੰਡਾਂ 'ਚ ਧੜੇਬੰਦੀ ਹੋਵੇ, ਪਰ ਕਹਿ ਲਓ Vasda Punjab ਵੱਲੋਂ ਜਾਂ ਆਪਣੇ ਆਪਾਂ ਇਹ ਅਪੀਲ ਵੀ ਕਰਦੇ ਆ ਪਿੰਡਾਂ ਵਾਲਿਆਂ ਨੂੰ ਵੀ ਜਿਹੜੀ ਦੇਖੋ ਵੋਟ ਪਾਓ, ਜਿਹਨੂੰ ਮਰਜ਼ੀ ਪਾ ਦਿਓ, ਪਰ ਪਿੰਡਾਂ 'ਚ ਲੀਡਰਾਂ ਦੇ ਪਿੱਛੇ ਲੱਗ ਕੇ ਕੋਈ ਧੜੇਬੰਦੀ ਨਾ ਪੈਦਾ ਕਰੋ। ਔਰ ਇਸ ਧੜੇਬੰਦੀ ਨੂੰ ਖਤਮ ਕਰਨ ਲਈ ਖਾਸ ਕਰ ਜੇ ਕਿਸੇ ਨਾਮਜ਼ਦਗੀ ਕਿਸੇ ਦੀ ਦਾਖਲ ਨਹੀਂ ਵੀ ਹੁੰਦੀ, ਤਾਂ ਮੈਂ ਤਾਂ ਕਹੂੰਗਾ ਸੱਤਾਧਾਰੀ ਧਿਰ ਵਾਲਿਆਂ ਨੂੰ ਨਾਲ ਜਾ ਕੇ ਕਰਵਾਉਣੀ ਚਾਹੀਦੀ ਹੈ ਵੀ ਇਹਦੀ ਵੀ ਕਰੋ। ਨਾਲੇ ਪਿੰਡਾਂ 'ਚ ਪਰ ਤੋਲੇ ਜਾਣਗੇ ਵੀ ਕੌਣ ਕਿੰਨੇ ਪਾਣੀ 'ਚ ਹੈ, ਹਨਾ। ਪਰ ਇਹ ਹੈਗੀ ਆ, ਇਹ ਹੇਠਲੇ ਲੈਵਲ ਤੇ ਬਹੁਤ ਤਰ੍ਹਾਂ ਦੀ ਦੁਫਾੜਤਾ ਪੈਦਾ ਹੋ ਜਾਂਦੀ ਹੈ, ਬਹੁਤ ਤਰ੍ਹਾਂ ਦਾ ਮਾਹੌਲ ਵੀ ਖਰਾਬ ਹੁੰਦੇ ਨੇ। ਪਰ ਜਿਹੜੇ ਕਈ ਹਲਕਿਆਂ ਦੇ ਸਮਝਦਾਰ ਲੀਡਰ ਨੇ ਜਾਂ ਦੂਰ ਅੰਦੇਸ਼ੀ ਵਾਲੇ ਲੀਡਰ ਨੇ ਜਾਂ ਲੋਕ ਪੱਖੀ ਲੀਡਰ ਨੇ, ਜਿਹੜੇ ਚਾਹੁੰਦੇ ਆ ਪਿੰਡਾਂ ਦਾ ਵਿਕਾਸ ਜਿਹੜਾ ਉਹ ਸਾਂਝੀ, ਜੇ ਸਾਂਝੀ ਏਕਤਾ ਇੱਕ ਜੁੱਟਤਾ ਰਹੂਗੀ ਤਾਂ ਵਿਕਾਸ ਹੋਊਗਾ ਔਰ ਪਿੰਡ ਅੱਗੇ ਵਧਣਗੇ। ਔਰ ਲੋਕਾਂ ਨੂੰ ਵੀ ਇਸ ਰੂਪ 'ਚ ਕਿਸੇ ਧੜੇਬੰਦੀ ਤੋਂ ਉੱਪਰ ਉੱਠ ਕੇ ਇੱਕ ਇੱਕ ਮਤਲਬ ਕਹਿ ਲਓ ਇਹ ਇਸ ਚੋਣ 'ਚ ਇੱਕ ਜਿਹੜਾ ਉਸਾਰੂ ਰੋਲ ਅਦਾ ਕਰਨਾ ਚਾਹੀਦਾ ਕਹਿ ਸਕਦੇ ਆਪਾਂ, ਹਨਾ।
ਜੋਗਿੰਦਰ ਜੀ, ਇਹਨਾਂ ਚੋਣਾਂ ਦਾ 2027 ਚ ਵੀ ਅਸਰ ਪਵੇਗਾ, ਕਿਉਂਕਿ ਵਿਰੋਧੀ ਧਿਰ ਇਸ ਸਮੇਂ ਕਾਫੀ ਸਰਗਰਮ ਨਜ਼ਰ ਆ ਰਿਹਾ ਹੈ?
ਦੇਖੋ ਲਗਨ, 27 ਹੁਣ ਬਹੁਤ ਨੇੜੇ ਆ। ਆਪਾਂ ਜਿਮਨੀ ਚੋਣ ਦੀ ਗੱਲ ਕਰ ਲਈਏ ਤਾਂ ਜਿਮਨੀ ਚੋਣ 'ਚ ਵੀ ਜਿਸ ਤਰ੍ਹਾਂ ਚ ਸੱਤਾਧਾਰੀ ਧਿਰ ਸੀ ਜਾਂ 2 ਨੰਬਰ ਤੇ ਰਹੀ ਧਿਰ ਆ, 3 ਨੰਬਰ ਤੇ, ਸਾਰੀਆਂ ਧਿਰਾਂ ਨੇ ਹੀ ਮਤਲਬ ਇਸ ਗੱਲ ਨੂੰ ਲੋਕਾਂ ਦੇ ਹੁੰਗਾਰੇ ਨੂੰ ਬੜਾ ਹੀ ਪੰਜਾਬ ਪੱਧਰ ਤੇ ਉਭਾਰਿਆ। ਔਰ ਇਸ ਰੂਪ 'ਚ ਇਹ 27 ਤੇ ਤਾਂ ਇਹਦਾ ਅਸਰ ਪੈਣਾ ਹੀ ਪੈਣਾ, ਕਿਉਂਕਿ ਨਿਰੋਲ ਪੇਂਡੂ ਚੋਣਾਂ ਨੇ। ਪੰਚਾਇਤੀ ਚੋਣਾਂ ਤੋਂ ਬਾਅਦ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਜਿਹੜੀਆਂ ਪ੍ਰੀਸ਼ਦ ਚੋਣਾਂ ਨੇ, ਇਹ ਨਿਰੋਲ ਪੇਂਡੂ ਚੋਣਾਂ ਹੁੰਦੀਆਂ। ਜਿਹੜੀ ਪਹਿਲਾਂ ਤੁਸੀਂ ਗੱਲ ਕਰਕੇ ਹਟੇ ਹੋ, ਇਹਦੇ 'ਚ ਕਹਿ ਲਓ ਧੜੇਬੰਦੀ ਇੱਕ ਦੂਜੇ ਦੇ ਸਾਹਮਣੇ ਖੜੀ ਹੋ ਜਾਂਦੀ ਹੈ ਨੇੜੇ ਕਰਕੇ ਚੋਣਾਂ।
ਜੀ।
ਮਤਲਬ ਧੜੇ ਬਣ ਜਾਂਦੇ ਆ। ਔਰ ਲੋਕ ਜਿਹੜੇ ਹੁੰਦੇ ਨੇ ਇੱਕ ਗਰੁੱਪ ਦੇ ਰੂਪ 'ਚ ਇਕੱਠੇ ਹੋ ਜਾਂਦੇ ਆ, ਔਰ ਉਹ ਗਰੁੱਪ ਹੀ ਅੱਗੇ ਜਿਹੜਾ, ਕਿਉਂਕਿ ਚੋਣਾਂ ਬਹੁਤ ਨੇੜੇ ਨੇ, ਉਹੀ ਗਰੁੱਪ ਨੇ ਅਗਾਂਹ ਵਿਧਾਨ ਸਭਾ 'ਚ ਖੜਾ ਰਹਿ ਜਾਣਾ। ਔਰ ਜਿਹੜਾ ਦੇਖੋ ਉੱਪਰਲੇ ਲੈਵਲ ਤੇ ਭਾਵੇਂ ਸੱਤਾਧਾਰੀ ਧਿਰ ਹੋਵੇ, ਵਿਰੋਧੀ ਧਿਰ ਹੋਵੇ, ਜਿਹਦਾ ਜਿਹਦਾ ਪ੍ਰਭਾਵ ਜਾਣਾ ਪੂਰੇ ਪੰਜਾਬ ਪੱਧਰ ਤੇ, ਉਹਨੇ ਤਾਂ ਇਹ ਗੱਲ ਕਰਨੀ ਕਰਨੀ ਹੈ। ਹੇਠਲੇ ਲੈਵਲ ਤੇ ਜਿਹੜੀ ਤੁਸੀਂ ਗਰੁੱਪਾਂ ਦੀ ਗੱਲ ਕੀਤੀ, ਉਹ ਗਰੁੱਪਬਾਜੀ ਇਹਨਾਂ ਚੋਣਾਂ 'ਚ ਹੀ ਹੋ ਜਾਂਦੀ ਹੈ।
ਵਾਕਈ।
ਭਾਵੇਂ ਸੱਤਾਧਾਰੀ ਧਿਰ ਦੇ ਖਾਤੇ 'ਚ ਹੁੰਦੀਆਂ ਨੇ ਚੋਣਾਂ, ਪਰ ਇਹ ਵਿਰੋਧੀ ਧਿਰ ਨੂੰ ਵੀ ਹੁੰਦਾ ਵੀ ਅਸੀਂ ਵੀ ਇੱਕ ਲਾਹਾ ਲਈਏ ਇਹਨਾਂ ਚੋਣਾਂ 'ਚ ਭਾਗ ਲੈ ਕੇ। ਔਰ ਇਸੇ ਕਰਕੇ ਵਿਰੋਧੀ ਧਿਰਾਂ 'ਚ ਅਕਾਲੀ ਦਲ ਹੈ ਜਾਂ ਕਾਂਗਰਸ ਪਾਰਟੀ ਹੈ, ਬੀਜੇਪੀ ਵੀ ਹੈ, ਇੱਥੋਂ ਤੱਕ ਕਿ ਜਿਹੜਾ ਨਵਾਂ ਅਕਾਲੀ ਦਲ ਆ, ਉਹ ਸਾਰੀਆਂ ਧਿਰਾਂ ਹੀ ਲੜ ਰਹੀਆਂ। ਮਨਪ੍ਰੀਤ ਇਆਲੀ ਦਾਖਾ ਹਲਕੇ 'ਚ ਆਪ ਉਹ ਲੜ ਰਿਹਾ, ਸਾਰੇ ਉਹਨੇ ਉਮੀਦਵਾਰ ਖੜੇ ਕੀਤੇ ਆ ਜੇ ਦੇਖੀਏ ਤਾਂ, ਹਨਾ। ਔਰ ਇਹ ਤੁਸੀਂ ਗੱਲ ਕੀਤੀ ਹੈ ਜਿਹੜੀ, ਉਹ ਹੈਗਾ ਕਿ ਅਸਰ ਤਾਂ ਪਊਗਾ ਹੀ, ਜ਼ਰੂਰ ਪਊਗਾ।
ਜੋਗਿੰਦਰ ਜੀ, ਇਹ ਵੀ ਖਬਰ ਆ ਰਹੀ ਨੇ ਕਿ ਕਈ ਥਾਵਾਂ ਤੇ ਵਿਵਾਦਿਤ ਚਿਹਰੇ ਨੇ ਉਹ ਵੀ ਚੋਣ ਮੈਦਾਨ 'ਚ ਨੇ, ਔਰ ਲੋਕ ਸਭ ਕੁਝ ਜਾਣਦੇ ਹੋਏ ਵੀ ਸਾਥ ਕਿਉਂ ਦਿੰਦੇ ਨੇ? ਸਵਾਲ ਤਾਂ ਇਹ ਆ।
ਦੇਖੋ ਲਗਨ, ਇਹ 'ਚ ਦੋ ਗੱਲਾਂ ਨੇ। ਜੇ ਦੇਖੀਏ ਤਾਂ ਰਾਜਨੀਤੀ 'ਚ ਗਿਰਾਵਟ ਹੀ ਇੰਨੀ ਆ ਚੁੱਕੀ ਹੈ ਕਿ ਬਹੁਤੇ ਚਿਹਰੇ ਹੀ ਵਿਵਾਦਾਂ 'ਚ ਘਿਰੇ ਹੋਏ ਨੇ ਰਾਜਨੀਤਿਕ। ਚਾਹੇ ਉਹ ਵੱਡੇ ਲੈਵਲ ਤੇ ਹੈ, 1 ਨੰਬਰ ਕਤਾਰ ਦੇ ਲੀਡਰ ਹੈ ਜਾਂ 2 ਨੰਬਰ ਕਤਾਰ ਦੇ ਲੀਡਰ ਹੈ, ਉਹਨਾਂ ਨਾਲ ਕੋਈ ਨਾ ਕੋਈ ਵਿਵਾਦ ਤਾਂ ਜੁੜਿਆ ਹੀ ਹੋਇਆ।
ਜੀ।
ਜੇ ਗੱਲ ਕਰੀਏ ਤਾਂ ਹੁਣ ਇਹ ਵੀ ਗੱਲ ਹੈ, ਤੁਸੀਂ ਇੱਕ ਹੋਰ ਮੈਂ ਤੁਹਾਨੂੰ ਨਵੀਂ ਜਾਣਕਾਰੀ ਦੇ ਦਿੰਦਾ, ਆਮ ਲੋਕਾਂ ਦਾ ਇਹਨਾਂ ਚੋਣਾਂ 'ਚ ਬਹੁਤਾ ਰੁਝਾਨ ਨਹੀਂ ਹੈਗਾ। ਇੱਥੋਂ ਤੱਕ ਕਿ ਪਾਰਟੀਆਂ ਨੂੰ, ਸੱਤਾਧਾਰੀ ਧਿਰ ਨੂੰ ਵੀ ਬਹੁਤੇ ਥਾਵਾਂ ਤੇ ਕੈਂਡੀਡੇਟ ਨਹੀਂ ਲੱਭ ਰਹੇ ਔਰ ਵਿਰੋਧੀ ਧਿਰਾਂ ਨੂੰ ਵੀ ਨਹੀਂ ਲੱਭ ਰਹੇ। ਜਦੋਂ ਕੈਂਡੀਡੇਟ ਨਹੀਂ ਲੱਭਦੇ ਤਾਂ ਫਿਰ ਤੁਹਾਨੂੰ ਪਤਾ ਵਿਵਾਦਿਤ ਚਿਹਰੇ ਹੀ ਹੁੰਦੇ ਆ ਜਿਨ੍ਹਾਂ ਨੂੰ ਮੂਹਰੇ ਲਿਆ ਕੇ ਫਿਰ ਖੜਾ ਕਰ ਦਿੰਦੇ ਆ।
ਜੀ।
ਤੁਸੀਂ ਇਹ ਗੱਲ ਜਾਇਜ਼ ਕੀਤੀ ਹੈ, ਮੇਰੇ ਨੋਟਿਸ 'ਚ ਵੀ ਹੈਗੇ ਚਿਹਰੇ ਕਈ, ਮੈਂ ਉਹਨਾਂ ਦਾ ਨਾਂ ਨਹੀਂ ਲੈਣਾ ਚਾਹੁੰਦਾ, ਜਿਨ੍ਹਾਂ ਨਾਲ ਕਈ ਵਿਵਾਦ ਜੁੜੇ ਹੋਏ ਆ। ਜੇ ਲੁਧਿਆਣੇ ਜ਼ਿਲ੍ਹੇ 'ਚ ਹੀ ਆਪਾਂ ਗੱਲ ਕਰ ਲਈਏ, ਮਤਲਬ ਕਰਪਸ਼ਨ ਦੇ, ਠੱਗੀ ਠੋਰੀ ਦੇ, ਉਹ ਚਿਹਰੇ ਉਤਰੇ ਆਏ ਆ ਮੈਦਾਨ 'ਚ, ਚੋਣ ਮੈਦਾਨ 'ਚ।
ਪਰ ਲੋਕਾਂ ਨੂੰ ਪਾਰਟੀਆਂ ਦੀ ਵੀ ਮਜਬੂਰੀ ਹੈ, ਕਿਉਂਕਿ ਪਾਰਟੀਆਂ ਨੂੰ ਕੈਂਡੀਡੇਟ ਹੀ ਨਹੀਂ ਲੱਭਦਾ, ਇਹਨਾਂ ਚੋਣਾਂ 'ਚ ਖਰਚਾ ਵੀ ਹੋਣਾ ਹੁੰਦਾ। ਫਿਰ ਉਹ ਠੱਗੀ ਠੋਰੀ ਵਾਲਿਆਂ ਕੋਲੇ ਕਈਆਂ, ਮੈਂ ਸਾਰਿਆਂ ਦੀ ਨਹੀਂ ਗੱਲ ਕਰਦਾ, ਬਹੁਤ ਬਹੁਤ ਵਧੀਆ ਚਿਹਰੇ ਵੀ ਉਤਰਦੇ ਆ ਜਿਨ੍ਹਾਂ 'ਚ ਭਾਵਨਾ, ਲੋਕ ਪੱਖੀ ਭਾਵਨਾ ਵੀ ਹੈ, ਪਿੰਡਾਂ ਦੇ ਵਿਕਾਸ ਦੀ ਭਾਵਨਾ ਵੀ ਹੈ, ਉਹ ਚਿਹਰੇ ਵੀ ਹੈਗੇ ਨੇ। ਪਰ ਤੁਸੀਂ ਜਿਹੜੀ ਵਿਵਾਦਤ ਗੱਲ ਕੀਤੀ, ਉਹ ਵੀ ਹੈਗੇ ਨੇ। ਉਹ ਜਦੋਂ ਨਹੀਂ ਕੋਈ ਚਿਹਰਾ ਲੱਭਦਾ ਤਾਂ ਫਿਰ ਉਹਨਾਂ ਨੂੰ ਬਹੁਤੇ ਚਿਹਰੇ ਉਹ ਹੀ ਉਤਰਦੇ ਆ ਮੈਦਾਨ 'ਚ।
ਜੋਗਿੰਦਰ ਜੀ, ਇੱਕ ਹੋਰ ਬੜਾ ਅਹਿਮ ਸਵਾਲ ਅੱਜ ਦੇ ਚਰਚਾ ਦੇ ਵਿੱਚ ਕਿ ਵੀ ਬੀਜੇਪੀ ਦੀ ਲੀਡਰਸ਼ਿਪ ਜਾਂ ਆਪਾਂ ਕਹੀਏ ਰਵਨੀਤ ਸਿੰਘ ਬਿੱਟੂ ਦੇ ਜੋ ਬਿਆਨ ਆਏ ਨੇ, ਤਾਂ ਉਸ ਤੋਂ ਬਾਅਦ ਜਿਹੜੀ ਅਕਾਲੀ ਭਾਜਪਾ ਗੱਠਜੋੜ ਦੀ ਸੰਭਾਵਨਾ ਨੇ, ਤਾਂ ਉਹਨੂੰ ਆਪਾਂ ਠੱਪ ਹੀ ਦੇਖੀਏ ਫਿਰ?
ਨਹੀਂ, ਦੇਖੋ ਲਗਨ, ਇਸ ਮੁੱਦੇ ਤੇ ਤੁਸੀਂ ਵੀ ਕੱਲ ਹੁਣ ਕਰਕੇ ਆਏ ਹੋ, ਸਪੈਸ਼ਲ ਲੋਕਾਂ ਨਾਲ ਚਰਚਾ ਕਰਕੇ ਆਏ ਹੋ। ਲੋਕਾਂ ਦਾ ਮੈਂ ਉਹ ਸੁਣ ਰਿਹਾ ਸੀ ਜਿਹੜਾ ਤੁਸੀਂ ਲੋਕਾਂ ਨਾਲ ਗੱਲ ਕੀਤੀ ਹੈ ਜਾ ਕੇ, ਬਹੁਤੇ ਲੋਕਾਂ ਨੇ ਇਹੀ ਕਿਹਾ ਵੀ ਜੇ ਇਹ ਮਤਲਬ ਦੋਵਾਂ ਧਿਰਾਂ ਨੇ ਸੱਤਾ 'ਚ ਕੋਈ ਪਕੜ ਬਣਾਉਣੀ ਹੈ ਜਾਂ ਸੱਤਾ 'ਚ ਆਉਣਾ ਜਾਂ ਮੁਕਾਬਲੇ 'ਚ ਵੀ ਆਉਣਾ, ਤਾਂ ਇਹ ਗੱਠਜੋੜ ਹੋਣਾ ਜ਼ਰੂਰੀ ਹੈ। ਕਿਉਂਕਿ ਕਲੀਅਰ ਹੀ ਹੈ, ਪੇਂਡੂ ਖੇਤਰ 'ਚ ਜਿਹੜੀ ਆ ਅਕਾਲੀ ਦਲ ਦੀ ਪਕੜ ਆ, ਸ਼ਹਿਰੀ ਖੇਤਰ 'ਚ ਬੀਜੇਪੀ ਦੀ ਪਕੜ ਆ।
ਜੀ।
ਇਹ ਜੇ ਦੇਖੀਏ ਤਾਂ ਹੁਣ ਦੇਖੋ, ਕੈਪਟਨ ਅਮਰਿੰਦਰ ਸਿੰਘ ਜਾਂ ਜਾਖੜ ਸਾਹਿਬ ਤਾਂ ਇਸ ਗੱਠਜੋੜ ਦੇ ਹੱਕ 'ਚ ਹੀ ਆ। ਉਹਨਾਂ ਵੱਲੋਂ ਬਿਆਨ ਦੇਣ ਤੋਂ ਬਾਅਦ ਹੀ ਇਹ ਤੇ ਚਰਚਾ ਸ਼ੁਰੂ ਹੋਈ ਹੈ ਨਾ ਦੁਬਾਰਾ। ਔਰ ਜੇ ਦੇਖੀਏ ਤਾਂ ਭਾਵੇਂ ਬੀਜੇਪੀ ਦੀ ਜਿਹੜੀ ਸਟੇਟ ਨਾਲ ਸੰਬੰਧਿਤ ਹੈ, ਆਪਣੇ ਪ੍ਰਧਾਨ ਸਾਹਿਬ ਨੇ ਬੀਜੇਪੀ ਦੇ, ਉਹਨਾਂ ਨੇ ਭਾਵੇਂ ਇਹਨੂੰ ਕਹਿ ਤਾ ਵੀ ਅਸੀਂ ਨਹੀਂ ਇਕੱਲੇ ਆਪਣੀ ਪੱਧਰ ਤੇ ਚੋਣਾਂ ਲੜਾਂਗੇ, ਵਿਧਾਨ ਸਭਾ ਚੋਣਾਂ 'ਚ ਲੜਾਂਗੇ, ਇਹ ਬੀਜੇਪੀ 'ਚ ਇੱਕ ਆਪਸੀ ਚਰਚਾ ਵੀ ਸ਼ੁਰੂ ਹੋ ਗਈ ਹੈ। ਦੇਖੋ, ਅਕਾਲੀ ਦਲ 'ਚ ਵੀ ਹੈਗੀ ਹੈ, ਜਿਹੜੀ ਅਕਾਲੀ ਦਲ ਦੀ ਲੀਡਰਸ਼ਿਪ ਵੀ ਹੈ ਨਾ, ਉਹ 'ਚ ਵੀ ਲੀਡਰਸ਼ਿਪ 'ਚ ਬਹੁਤੇ ਜਿਹੜੇ ਹੈਗੇ ਨੇ ਮਤਲਬ ਲੀਡਰ, ਉਹ ਇਹੀ ਚਾਹੁੰਦੇ ਆ ਕਿ ਗੱਠਜੋੜ ਹੋ ਜੇ।
ਜੇ ਇੱਕ ਮਿੰਟ ਲਈ ਆਪਾਂ ਜੋਗਿੰਦਰ ਜੀ ਦੇਖ ਲੈਂਦੇ ਹਾਂ ਕਿ ਵੀ ਗੱਠਜੋੜ ਜੇ ਹੁੰਦਾ, ਜੇ ਇੱਕ ਮਿੰਟ ਲਈ ਆਪਾਂ ਸੋਚੀਏ ਤਾਂ ਕੀ ਲੱਗਦਾ ਕਿ 2027 'ਚ ਗੱਠਜੋੜ ਦੀ ਸਰਕਾਰ ਬਣ ਪਾਊਗੀ ਪੰਜਾਬ ਦੇ ਵਿੱਚ?
ਦੇਖੋ ਲਗਨ, ਜਿਹੜੇ ਹਾਲਾਤ ਹੈ, ਜੇ ਅੱਜ ਦੀ ਗੱਲ, ਅੱਜ ਦੀ ਡੇਟ 'ਚ ਦੇਖੀਏ ਤਾਂ ਪਹਿਲਾਂ ਗੱਠਜੋੜ ਤੇ ਆਪਾਂ ਥੋੜੀ ਚਰਚਾ ਹੋਰ ਕਰ ਲੈਂਦੇ ਆ ਵੀ ਜੋ ਹਾਲਾਤ ਹੈ, ਇਕੱਲਾ ਬਾਦਲ ਧੜਾ ਹੀ ਨਹੀਂ ਇਸ ਗੱਠਜੋੜ ਦੇ ਹੱਕ 'ਚ ਹੈਗਾ। ਹੁਣ ਜੇ ਦੇਖੀਏ ਤਾਂ ਰਵਨੀਤ ਬਿੱਟੂ ਦੇ ਬਿਆਨ ਤੋਂ ਬਾਅਦ ਅੰਮ੍ਰਿਤਪਾਲ ਦੇ ਹੱਕ ਜਿਹੜਾ ਉਹਨੇ ਹਾਅ ਦਾ ਨਾਅਰਾ ਮਾਰਿਆ ਜਾਂ ਸਰਕਾਰ ਤੇ ਹੀ, ਪੰਜਾਬ ਸਰਕਾਰ ਤੇ ਹੀ ਇੱਕ ਅਟੈਕ ਕੀਤਾ, ਸ਼ਬਦੀ ਵਾਰ ਕੀਤਾ ਅੰਮ੍ਰਿਤਪਾਲ ਦੇ ਹੱਕ 'ਚ ਆਉਂਦਿਆਂ, ਉਹ ਤੋਂ ਇਹ ਵੀ ਲੱਗਦਾ ਪਿਆ ਵੀ ਜਿਹੜੀਆਂ ਨਵੀਆਂ ਧਿਰਾਂ ਨੇ ਅਕਾਲੀ ਦਲ ਦੀਆਂ, ਭਾਵੇਂ ਉਹ ਹਜੇ ਇਸ ਗੱਲ ਤੋਂ ਇਨਕਾਰੀ ਨੇ, ਪਰ ਅੰਦਰ ਖਾਤੇ ਤਾਂ ਦੋਵੇਂ ਧੜੇ ਹੀ, ਮਤਲਬ ਕਹਿ ਲਓ ਪੰਜਾਬੀ 'ਚ ਜ਼ੋਰ ਅਜ਼ਮਾਈ ਕਰ ਰਹੇ ਆ ਨਾ ਵੀ ਬੀਜੇਪੀ ਨਾਲ ਸਾਂਝ ਬਣ ਜੇ ਸਾਡੀ। ਭਾਵੇਂ ਲੋਕਾਂ 'ਚ ਨਹੀਂ ਹੈਗਾ, ਲੋਕਾਂ 'ਚ ਕੁਝ ਵੀ ਨਹੀਂ ਦਿਖ ਰਿਹਾ, ਜਾਂ ਲੋਕਾਂ 'ਚ ਆ ਕੇ ਇਸ ਗੱਲ ਤੋਂ ਇਨਕਾਰੀ ਵੀ ਹੁੰਦੇ ਆ ਵੀ ਅਸੀਂ ਜੀ ਆਪਣੀ ਪੱਧਰ ਤੇ ਲੜਾਂਗੇ। ਪਰ ਜੇ ਸਿਰਫ ਇਹ ਸੋਸ਼ਲ ਮੀਡੀਆ ਤੇ ਹੀ ਇਹਨਾਂ ਦਾ ਰੌਲਾ ਰੱਪਾ ਹੈ, ਲੋਕਾਂ 'ਚ ਜੇ ਐਡਾ ਅਕਾਲੀ ਦਲ ਦਾ ਧੜਿਆਂ ਦਾ ਆਧਾਰ ਨਹੀਂ ਹੈ, ਨਾ ਹੀ ਕੋਈ ਬਹੁਤੇ ਵੱਡੇ ਰੂਪ 'ਚ ਲਾਮਬੰਦੀ ਕਰ ਸਕੇ ਆ ਪੰਜਾਬ ਪੱਧਰ ਤੇ, ਨਾ ਹੀ ਬੀਜੇਪੀ ਦੀ ਵੀ ਹੈ, ਇਕੱਲਾ ਅਕਾਲੀ ਦਲ ਹੀ ਨਹੀਂ, ਬੀਜੇਪੀ ਦੇ ਪੱਲੇ ਵੀ ਨਹੀਂ ਕੁਛ ਹੈਗਾ ਪੰਜਾਬ 'ਚ।
ਸ਼ਹਿਰੀ ਖੇਤਰ 'ਚ ਹੈਗਾ ਕੁਝ ਹੱਦ ਤੱਕ। ਔਰ ਇਹ ਜੇ ਗੱਠਜੋੜ ਹੋ ਵੀ ਜਾਂਦਾ ਤਾਂ ਗੱਠਜੋੜ ਠੀਕ ਹੈ, ਇੱਕ ਮਜ਼ਬੂਤ ਮੁਕਾਬਲੇ ਵਜੋਂ ਧਿਰ ਸਾਹਮਣੇ ਆ ਸਕਦੀ ਹੈ ਔਰ ਸੱਤਾ ਤੱਕ ਪਹੁੰਚੂਗੀ ਜਾਂ ਸੱਤਾ ਦੀ ਕੁਰਸੀ ਤੱਕ ਸਿਰੇ ਤੱਕ ਜਾਊਗੀ ਜਾਂ ਦੁਬਾਰਾ ਸਰਕਾਰ ਬਣਾ ਸਕੂਗੀ, ਉਹ ਨਹੀਂ ਆਪਾਂ ਕਹਿ ਸਕਦੇ, ਉਹ ਲੋਕਾਂ ਦੇ ਹੱਥ ਹੈ। ਲੋਕ ਇਸ ਗੱਠਜੋੜ ਨੂੰ ਮਾਨਤਾ ਦਿੰਦੇ ਆ ਪੰਜਾਬ ਦੇ, ਕਿਉਂਕਿ ਬੀਜੇਪੀ ਦੇ ਖਿਲਾਫ ਮੁੱਦੇ ਬਹੁਤ ਸਾਰੇ ਨੇ ਨਾ, ਜਿਹੜੇ ਪੰਜਾਬ ਦੀ ਕਿਸਾਨੀ ਨਾਲ ਸੰਬੰਧਿਤ ਹੈ, ਬੰਦੀ ਸਿੱਖਾਂ ਨਾਲ ਸੰਬੰਧਿਤ ਹੈ, ਉਹ ਮੁੱਦਿਆਂ ਕਰਕੇ ਮਤਲਬ ਲੋਕ ਦੇਖੋ, ਪਹਿਲਾਂ ਲੋਕਾਂ ਦੇ ਦਬਾਅ ਥੱਲੇ ਹੀ ਇਹ ਗੱਠਜੋੜ ਟੁੱਟਿਆ ਨਾ। ਜੇ ਦੇਖਿਆ ਜਾਵੇ ਤਾਂ ਲੋਕਾਂ ਨੇ ਇਸ ਗੱਠਜੋੜ ਨੂੰ ਉਹ ਤੋਂ ਪਾਸੇ ਕੀਤਾ, ਹਾਸ਼ੀਏ ਤੇ ਕੀਤਾ, ਫਿਰ ਇਹ ਗੱਠਜੋੜ ਟੁੱਟਿਆ ਲੋਕਾਂ ਦੇ ਦਬਾਅ ਹੇਠ ਹੀ। ਹੁਣ ਜੇ ਦੁਬਾਰਾ ਗੱਠਜੋੜ ਹੋ ਜਾਂਦਾ ਉੱਪਰਲੇ ਲੈਵਲ ਤੇ, ਲੋਕ ਮੁੱਦੇ ਜਾਂ ਮਸਲੇ ਉਸੇ ਤਰ੍ਹਾਂ ਲਟਕਦੇ ਰਹਿੰਦੇ ਆ, ਫਿਰ ਇਹ ਗੱਠਜੋੜ ਨੂੰ ਕਿੰਨਾ ਕੁ ਹੰਗਾਰਾ ਮਿਲੂ ਆਪਾਂ ਅੰਦਾਜ਼ਾ ਲਾ ਸਕਦੇ ਹਾਂ। ਪਰ ਇਹ ਜ਼ਰੂਰ ਹੈ ਕਿ ਜਿਸ ਤਰ੍ਹਾਂ ਲੋਕ ਕਿਆਸ ਰਹੇ ਆ, ਆਮ ਜਿਹੜੇ ਥੋੜ੍ਹੇ ਜਿਹੇ ਮਤਲਬ ਬੌਧਿਕ ਪੱਧਰ ਵਾਲੇ ਲੋਕ ਨੇ, ਉਹਨਾਂ 'ਚ ਇਹ ਹੈਗਾ ਕਿ ਜੇ ਇਕੱਠੇ ਹੋ ਜਾਂਦੇ ਆ ਕੁਝ ਲੈ ਡਿੱਗਣਗੇ। ਤੇ ਤੁਸੀਂ ਵੀ ਕੱਲ ਜਿਸ ਤਰ੍ਹਾਂ ਉਹ ਮੈਂ ਦੇਖਿਆ ਆਮ ਲੋਕਾਂ ਨਾਲ ਵੀ ਕਈਆਂ ਨਾਲ ਗੱਲ ਕੀਤੀ ਆ, ਤਾਂ ਉਹ 'ਚ ਬਹੁਤੇ ਲੋਕਾਂ ਨੇ ਇਸ ਗੱਲ ਦਾ ਹੰਗਾਰਾ ਭਰਿਆ ਵੀ ਜੇ ਇਕੱਠੇ ਹੋ ਜਾਣਗੇ ਕੁਛ ਨਾ ਕੁਛ ਅੱਗੇ ਵਧ ਸਕਣਗੇ, ਹਨਾ।
ਹੋ ਸਕਦਾ, ਸੰਭਾਵਨਾ ਹੈ।
ਜਿਸ ਤਰ੍ਹਾਂ ਹਾਸ਼ੀਏ ਤੇ ਗਏ ਹੋਏ ਆ ਬਿਲਕੁਲ। ਹੁਣ ਕੀ ਆ, ਵਿਧਾਨ ਸਭਾ 'ਚ ਤਾਂ ਅਕਾਲੀ ਦਲ ਦੇ ਪੱਲੇ ਕੀ ਆ, ਤਿੰਨਾਂ 'ਚੋਂ ਵੀ ਹੁਣ ਤਾਂ ਇੱਕ ਰਹਿ ਗਿਆ ਮਜੀਠੀਆ ਸਾਹਿਬ ਦੇ ਘਰ ਵਾਲੀ ਰਹਿ ਗਈ ਹੈ ਬੀਬੀ, ਬਾਕੀ ਤਾਂ ਦੋਨੇ ਉਹ ਦੋ ਐਮਐਲਏ ਉਹ ਵੀ ਛੱਡ ਗਏ ਆ
ਜੀ। ਜੀ,
ਹਨਾ। ਤੇ ਇਸ ਰੂਪ 'ਚ ਜੇ ਆਪਾਂ ਦੇਖੀਏ ਤਾਂ ਦੇਖੋ ਇਕੱਠੇ ਹੋਣਾ ਹੀ ਇਹਨਾਂ ਦਾ ਚੰਗਾ, ਔਰ ਇਕੱਠੇ ਹੋ ਕੇ ਕੀ ਕਰਦੇ ਆ ਜਾਂ ਲੋਕ ਮੁੱਦਿਆਂ ਤੇ ਅਕਾਲੀ ਦਲ ਵੀ ਦਬਾਅ ਪਾ ਕੇ ਲੋਕ ਮੁੱਦੇ ਜਿਹੜੇ ਮਸਲੇ ਲਟਕਦੇ ਆ ਉਹਨਾਂ ਤੇ ਬੀਜੇਪੀ ਦਾ ਨਾ ਇਸ ਮੁੱਦੇ ਤੇ ਇਸ ਜਿਹੜੀ ਸਾਂਝ ਬਣਾ ਸਕਦਾ। ਬੀਜੇਪੀ ਨੂੰ ਵੀ ਜਿਸ ਤਰ੍ਹਾਂ ਬੀਜੇਪੀ ਰੁੱਖ ਦਿਖਾ ਰਹੀ ਹੈ ਲੀਡਰਸ਼ਿਪ, ਇਹ ਅਸਲ ਵਿੱਚ ਕਹਿੰਦੇ ਮਤਲਬ ਜਿਹੜਾ ਜਿਸ ਤਰ੍ਹਾਂ ਬੀਜੇਪੀ 'ਚ ਆਪਸੀ ਚਰਚਾ ਵੀ ਸ਼ੁਰੂ ਹੋ ਗਈ ਹੈ ਨਾ, ਇਹ ਉੱਪਰਲੇ ਲੈਵਲ ਤੇ ਹਾਈ ਕਮਾਨ ਦੇ ਹੱਥ ਚਲਿਆ ਗਈ ਗੇਮ। ਹੁਣ ਜਿਹੜੀ ਲੇਟੈਸਟ ਆ, ਹਾਈ ਕਮਾਨ ਬੀਜੇਪੀ ਦੀ, ਪੰਜਾਬ ਦੀ ਬੀਜੇਪੀ ਨੂੰ ਕੀ ਹਦਾਇਤ ਕਰਦੀ ਆ ਜਾਂ ਉੱਪਰਲੇ ਲੈਵਲ ਤੇ ਕਿਸ ਤਰ੍ਹਾਂ ਦੀ ਸਾਂਝ ਬਣਦੀ ਹੈ, ਗੱਠਜੋੜ ਬਣਦਾ, ਉਹ ਹੁਣ ਉੱਪਰੋਂ ਹੋ ਕੇ ਹੀ ਥੱਲੇ ਆਊਗਾ ਗੱਠਜੋੜ।
ਬਿਲਕੁਲ ਬਿਲਕੁਲ ਜੋਗਿੰਦਰ ਜੀ, ਇੱਕ ਆਖਰੀ ਸਵਾਲ ਹੈ ਕਿ ਵੀ ਪੰਜਾਬ ਦੇ ਵਿੱਚ ਭਾਜਪਾ ਵੀ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਲੜ ਰਹੀ ਹੈ।
ਜੀ। ਦੇਖੋ, ਇਹ ਤਾਂ ਹੈਗਾ ਲਗਨ, ਆਪਾਂ ਪਹਿਲਾਂ ਵੀ ਕਹਿ ਚੁੱਕੇ ਹਾਂ ਕਿ ਸਾਰੀਆਂ ਧਿਰਾਂ ਇੱਕ ਧੜੇ ਖੜੇ ਕਰਨ ਲਈ ਜਾਂ ਆਪਦੀ ਪਿੰਡਾਂ 'ਚ ਪਕੜ ਬਣਾਉਣ ਲਈ, ਕਿਉਂਕਿ 27 ਨੂੰ ਲੈ ਕੇ ਤਾਂ ਬੀਜੇਪੀ ਵੀ ਉਸ ਦੌੜ 'ਚ ਤਾਂ ਕਹਿ ਲਓ ਇੱਕ ਧਿਰ ਆ ਨਾ, ਮਜ਼ਬੂਤ ਧਿਰ ਆ 27 ਨੂੰ ਲੈ ਕੇ, ਭਾਵੇਂ ਉਹ ਗੱਠਜੋੜ ਕਰਕੇ ਲੜਦੇ ਆ ਜਾਂ ਵੱਖਰੇ ਤੌਰ ਤੇ ਲੜਦੇ ਆ। ਹੁਣ ਬੀਜੇਪੀ ਕਹਿ ਰਿਹਾ ਅਸੀਂ ਆਪਣੀ ਪੱਧਰ ਤੇ ਵੀ ਲੜਾਂਗੇ। ਜੇ ਆਪਣੀ ਪੱਧਰ ਤੇ ਲੜਨਾ ਤਾਂ ਫਿਰ ਪਿੰਡਾਂ 'ਚੋਂ ਤਾਂ ਵੋਟ ਲੈਣੀ ਪਊ ਨਾ।
ਜੀ।
ਔਰ ਇਹਨਾਂ ਚੋਣਾਂ 'ਚ ਜੇ ਉਹ ਆਪਣੇ ਉਮੀਦਵਾਰ ਖੜ੍ਹੇ ਕਰਨ 'ਚ ਵੀ, ਜਿਸ ਤਰ੍ਹਾਂ 234 ਉਮੀਦਵਾਰਾਂ ਦੀ, ਕਿੰਨੇ ਉਮੀਦਵਾਰਾਂ ਦੀ ਉਹਨਾਂ ਨੇ ਸੂਚੀ ਜਾਰੀ ਕੀਤੀ ਹੈ, ਔਰ ਜਿਹੜੇ ਪਿੰਡ 'ਚ ਵੀ ਉਹਨਾਂ ਨੇ ਉਮੀਦਵਾਰ ਖੜ੍ਹਾ ਕਰਤਾ, ਇਹ ਇਹਨਾਂ ਚੋਣਾਂ 'ਚ ਬਹੁਤਾ ਪਾਰਟੀ ਨੂੰ ਵੋਟ ਨਹੀਂ ਪੈਂਦੀ ਹੁੰਦੀ ਲਗਨ, ਚੋਣ ਨਿਸ਼ਾਨ ਤੇ ਵੋਟ ਘੱਟ ਪੈਂਦੀ ਹੈ ਇਹਨਾਂ ਪਿੰਡ ਉਹ 'ਚ, ਉਮੀਦਵਾਰ ਜਾਂ ਚਿਹਰੇ ਨੂੰ ਦੇਖ ਕੇ ਜ਼ਿਆਦਾ ਪੈਂਦੀ ਹੁੰਦੀ ਵੋਟ।
ਜੀ।
ਵੀ ਕਿੱਦਾਂ ਦਾ ਚਿਹਰਾ ਕੌਣ ਆ, ਚੋਣ ਲੜ ਕੌਣ ਰਿਹਾ, ਪਾਰਟੀ ਘੱਟ ਦੇਖੀ ਜਾਂਦੀ ਆ। ਉਸ ਰੂਪ 'ਚ ਬੀਜੇਪੀ ਨੂੰ ਹੈਗਾ ਕਿ ਅਸੀਂ ਵੀ ਆਪਣੀ ਜਿਹੜੀ ਆ ਧਿਰ ਇੱਕ ਖੜ੍ਹੀ ਕਰੀਏ ਪਿੰਡਾਂ 'ਚ, ਭਾਵੇਂ ਥੋੜ੍ਹੀਆਂ ਵੋਟਾਂ ਹੀ ਲੈ ਕੇ ਜਾਵੇ, ਧਿਰ ਤਾਂ ਬਣੂਗੀ ਨਾ ਇੱਕ। ਜਿਸ ਤਰ੍ਹਾਂ ਇਹਨਾਂ ਨੇ ਆਪਣੀ ਪਹਿਲੀ ਆ ਜਿਮਨੀ ਤਰਨ ਤਾਰਨ ਚੋਣ 'ਚ ਕੀਤਾ, ਤਰਨ ਤਾਰਨ ਚੋਣ ਸਾਰੇ ਪਿੰਡਾਂ 'ਚ ਬੂਥ ਤਾਂ ਲੱਗੇ ਹੀ ਆ ਨਾ ਬੀਜੇਪੀ ਦੇ।
ਬਿਲਕੁਲ।
ਜਾਂ ਘੱਟ ਵੋਟ ਪਈ ਆ ਵੱਖਰੀ ਗੱਲ ਆ, ਥੋੜ੍ਹੀ ਵੋਟ ਪਈ ਆ, ਪਰ ਪਿਛਲੀ 22 ਵਾਲੀ ਨਾਲੋਂ ਤਾਂ ਅੱਗੇ ਵਧੀ ਆ ਨਾ ਬੀਜੇਪੀ। ਨਾ ਉਦੋਂ ਤਾਂ 1700 ਹੀ ਵੋਟ ਪਈ ਸੀ, ਹੁਣ 6000 ਦੇ ਕਰੀਬ ਗਏ ਆ। ਭਾਵੇਂ ਚਲੋ ਕਾਂਗਰਸ ਦੀ ਵੀ ਜ਼ਮਾਨਤ ਜ਼ਬਤ ਹੋਈ ਆ, ਬੀਜੇਪੀ ਦੀ ਵੀ ਹੋਈ ਆ। ਪਰ ਦੇਖੋ ਇਹ 'ਚ ਇਹਨਾਂ ਚੋਣਾਂ 'ਚ ਸਾਰੀਆਂ ਹੀ ਧਿਰਾਂ, ਕਾਂਗਰਸ ਪਾਰਟੀ ਵੀ ਮਜ਼ਬੂਤ ਉਹਦੇ ਵੱਲੋਂ ਵਜੋਂ ਕਰ ਰਹੀ ਹੈ, ਮਤਲਬ ਬੜੀ ਮਜ਼ਬੂਤ, ਕਿਉਂਕਿ 27 'ਚ ਵਿਰੋਧੀ ਧਿਰ, ਮੁੱਖ ਵਿਰੋਧੀ ਧਿਰ ਉਹੀ ਹੈ ਨਾ। ਭਾਵੇਂ ਕਾਂਗਰਸੀ ਆਪਸੀ ਧੜੇਬੰਦੀ ਜਾਂ ਲੀਡਰਸ਼ਿਪ 'ਚ ਕਈ ਤਰ੍ਹਾਂ ਦੇ ਵਾਦ ਵਿਵਾਦ ਹੈਗੇ ਨੇ, ਪਰ ਉਹਦੇ ਬਾਵਜੂਦ ਕਾਂਗਰਸ ਪਾਰਟੀ ਵੀ ਇਹਨਾਂ ਚੋਣਾਂ ਨੂੰ ਬੜੀ ਉਹਦੇ ਨਾਲ ਯੋਜਨਾਬੰਦੀ ਨਾਲ ਜਾਂ ਆਪਸੀ ਇੱਕੋਮੁੱਠਤਾ ਦਿਖਾ ਕੇ ਲੜਨ ਦੀ ਕੋਸ਼ਿਸ਼ ਕਰ ਰਹੀ ਹੈ। ਕੀ ਰਿਜ਼ਲਟ ਆਉਂਦਾ, ਕੀ ਬਣਦਾ, ਉਹ ਆਉਣ ਵਾਲੇ ਦਿਨਾਂ 'ਚ ਵੀ ਆਪਾਂ ਇਹ ਤੇ ਚਰਚਾ ਜਾਰੀ ਰੱਖਾਂਗੇ। ਜੀ।
ਜੀ ਜੀ।
ਜੀ।
ਬਿਲਕੁਲ ਜੋਗਿੰਦਰ, ਤੁਸੀਂ ਅੱਜ ਬੜੇ ਵਿਸਥਾਰਪੂਰਵਕ ਤਰੀਕੇ ਦੇ ਨਾਲ ਪੰਜਾਬ ਨਾਲ ਸੰਬੰਧਿਤ ਅਹਿਮ ਵਿਸ਼ੇ ਦੀ ਜਾਣਕਾਰੀ ਦਿੱਤੀ ਹੈ। ਜੁੜਨ ਲਈ ਬਹੁਤ ਬਹੁਤ ਧੰਨਵਾਦ। ਆਪਾਂ ਕੱਲ੍ਹ ਦੁਬਾਰਾ ਫਿਰ ਜੁੜਦੇ ਹਾਂ ਔਰ ਪੰਜਾਬ ਨਾਲ ਸੰਬੰਧਿਤ ਅਜਿਹੇ ਕਿਸੇ ਅਹਿਮ ਵਿਸ਼ੇ ਤੇ ਗੱਲਬਾਤ ਕਰਾਂਗੇ। ਜੁੜਨ ਲਈ ਬਹੁਤ ਬਹੁਤ ਧੰਨਵਾਦ ਜੀ।
Thank you Lagan ਜੀ।
ਸਾਰੇ ਦਰਸ਼ਕਾਂ ਦਾ ਵੀ ਜੁੜਨ ਲਈ ਬਹੁਤ ਬਹੁਤ ਧੰਨਵਾਦ। ਜੇਕਰ ਤੁਹਾਨੂੰ ਇਹ ਚਰਚਾ ਚੰਗੀ ਲੱਗੇ ਤਾਂ ਇਸ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ। ਤਦ ਤੱਕ ਲਈ ਦੇਖਦੇ ਰਹੋ Vasda Punjab.